ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਈ, ਖਾਈ ਪਿੰਡ ਮੋਗੇ ਜ਼ਿਲ੍ਹੇ ਦਾ, ਇਹ ਨੇੜੇ ਰੌਂਤੇ ਦੇ ਵੀ ਰਹਿ ਜਾਂਦਾ, ਇਹਦੇ ਨੇੜੇ ਸਮਾਧ ਭਾਈ ਵੀ ਹੈ। ਦੀਨਾ ਕਾਂਗੜ ਦੋਸਤੋ, ਦੀਨਾ ਸਾਹਿਬ ਤੇ ਨਾਲ ਹੀ ਕਾਂਗੜ ਪਿੰਡ ਹੈ, ਉਸੇ ਸੜਕ ਦੇ ਉੱਤੇ ਖਾਈ ਪਿੰਡ ਆਉਂਦਾ, ਪੱਤੋ ਹੀਰੇ ਤੋਂ ਸਲਾਬਤਪੁਰੇ ਵਾਲੀ ਸੜਕ ਹੈ ਇਹ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਦੱਸਦੇ ਆ ਵੀ ਪਿਛਲਾ ਸੱਠ ਸਾਲ ਤੋਂ ਵਪਾਰ ਦਾ ਕੰਮ ਹੈ, ਪਰ ਨਾਲ ਇਹ ਵੀ ਹੈ ਵੀ ਗਰਮੀ ਦੀ ਰੁੱਤ 'ਚ ਤੋਕੜ ਗੱਭਣ ਗਾਵਾਂ ਬਾਈ ਹੋਰੀ ਰੋਕ ਲੈਂਦੇ ਆ, ਉਦੋਂ ਬਾਅਦ 'ਚ ਗਰਮੀ ਗਰਮੀ ਵਪਾਰ ਘਟਾ ਦਿੰਦੇ ਆ। ਜਿਵੇਂ ਹੁਣ ਸਿਆਲ ਚੱਲੂਗਾ ਤਾਂ ਫਿਰ ਤੁਹਾਨੂੰ ਨਗੀਨੇ ਇੱਥੋਂ ਦੇਖਣ ਨੂੰ ਮਿਲਦੇ ਰਹਿਣਗੇ। ਅੱਜ ਦੀ ਵੀਡੀਓ 'ਚ ਇੱਕ ਹੀ ਗਾਂ ਤੁਹਾਨੂੰ ਦਿਖਾਉਣੀ ਹੈ। ਬਿਊਟੀ ਬਾਰੇ ਜੇ ਆਪਾਂ ਬੋਲਣਾ ਸ਼ੁਰੂ ਕਰੀਏ ਦੋਸਤੋ, ਤੇ ਉਹ ਤੋਂ ਪਹਿਲਾਂ ਜਿਹੜੀ ਸੁੰਦਰਤਾ ਹੁੰਦੀ ਉਹ ਕਹਿੰਦੇ ਹੁੰਦੇ ਵੀ ਅੱਖਾਂ 'ਚ ਹੀ ਹੁੰਦੀ ਹੈ, ਤੇ ਤੁਹਾਨੂੰ ਇਹ ਗਾਂ ਵੀ ਦੱਸਦੀ ਹੋਣੀ ਹੈ ਕਿੰਨੀ ਕੁ ਸੋਹਣੀ ਹੈ। ਇਹ ਬਾਈ ਨੇ ਤੋਕੜ ਗੱਭਣ ਮਤਲਬ ਘਰੇ ਜਿਹੜੀ ਉਹ ਸਾਂਭੀ ਹੋਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਆਪਾਂ ਇਹਦੇ ਬਾਰੇ ਗੱਲਬਾਤ ਮੇਨ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਗਾਂ ਚੰਗੀ ਲੱਗੀ ਉਹ ਭਰਾ ਆ ਕੇ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇਹ ਸੁਬਾਹ ਹੀ ਸੂਈ ਆ ਦੋਸਤੋ, ਇਹਦਾ ਬੱਚੇ ਦਾ ਨਾੜੂਆ ਕੱਚਾ ਤੁਹਾਨੂੰ ਦੱਸੂਗਾ। ਦੂਜੀ ਗੱਲ, ਜੇਰ ਉਹ ਬੱਠਲ ਦੇ ਵਿੱਚ ਪਈ ਆ, ਜਿਹੜਾ ਲਾਲ ਜਿਹੇ ਰੰਗ ਦਾ ਬੱਠਲ ਮੂਧਾ ਮਾਰਿਆ ਹੋਇਆ, ਇੱਥੇ ਜੇਰ ਜਿਹੜੀ ਉਹ ਬਾਈ ਨੇ ਉਵੇਂ ਹੀ ਰੱਖਤੀ ਸੀ। ਆਓ ਇਸ ਵੈੜ ਦੀ ਡਿਟੇਲ ਪੁੱਛੀਏ ਤੇ ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਕਾਲਾ ਸਿੰਘ ਜੀ।
ਠੀਕ ਹੈ।
ਹਾਂਜੀ।
ਕਾਲੇ ਬਾਈ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਪੁਰਾਣਾ ਹੀ ਫਿਰ ਵਪਾਰ ਦਾ ਕੰਮ ਤਾਂ ਆਪਣਾ ਚੱਲਦਾ।
ਹਾਂਜੀ, ਮੇਰੇ ਪਾਪਾ ਜੀ ਕਰਦੇ ਸੀ, ਨੈਬ ਸਿੰਘ ਵਪਾਰੀ ਸੀਗੇ ਜੀ ਡੱਬ ਵਾਲੀ ਦੇ, ਉਹਨਾਂ ਨੂੰ ਖਾਈ ਵਾਲਾ ਗਿਆਨੀ ਕਹਿੰਦੇ ਸੀਗੇ ਜੀ।
ਅੱਛਾ ਅੱਛਾ, ਤੇ ਉਦੋਂ ਬਾਅਦ 'ਚ ਫਿਰ ਤੁਸੀਂ ਨਾਲ ਸ਼ੁਰੂ ਕਰ ਲਿਆ।
ਹਾਂਜੀ ਹਾਂਜੀ। ਉਸ ਤੋਂ ਬਾਅਦ ਚ ਆਪਾਂ ਮਾੜਾ ਮੋਟਾ ਕਰਨ ਲੱਗ ਗਏ ਜੀ।
ਠੀਕ ਹੈ, ਹੁਣ ਸਿਆਲ ਸਿਆਲ ਫਿਰ ਗਾਵਾਂ ਲਿਆਉਂਦੇ ਰਵਾਂਗੇ।
ਹਾਂਜੀ, ਸਿਆਲ ਚ ਲੈ ਆਉਂਦੇ ਆ, ਗਰਮੀ ਚ ਜਾਣੀ ਸ਼ੁਰੂ ਹੁੰਦੀ ਆ ਉਦੋਂ ਚੰਗੀਆਂ ਬਹਿੜਾਂ ਪਾਲ ਤਿਆਰ ਕਰ ਲਈਦੀਆਂ ਗੀਆਂ ਤੇ ਬਾਅਦ ਚ ਹੁਣ ਸੇਲ ਕਰਕੇ ਤੇ ਸ਼ੁਰੂ ਕਰਤਾ ਕੰਮ।
ਅੱਛਾ ਠੀਕ ਹੈ, ਜਿਹੜੀ ਅੱਜ ਇਹ ਗਾਂ ਹੁਣ ਆਪਾਂ ਦਿਖਾਉਣ ਲੱਗੇ ਹਾਂ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ ਜੀ।
ਦੂਜਾ ਸੂਆ।
ਹਾਂਜੀ।
ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਹਾਂਜੀ।
ਇਹ ਕਿਹੜੇ ਸੀਮਨ ਦੀ ਹੈ ਬਈ?
ਇਹ ਸੈਕਸਰ ਸੀਵਨ ਦੀ ਹੈ ਜੀ, ਆਕਾਸ਼ਦੀਪ ਦੇ ਦੀ। ਇਹ ਆਪਣਾ ਦੋਸਤ ਹੀ ਆ ਮੁੰਡਾ ਡਾਕਟਰ ਜੱਗਾ, ਉਹ ਤੋਂ ਹੀ ਲਈ ਹੈਗੀ, ਉਹਦੇ ਕੋਲ ਹੀ ਸੀਗੀ।
ਠੀਕ ਠੀਕ ਹੈ, ਆਕਾਸ਼ਦੀਪ ਦਾ ਸੈਕਸਡ ਸੀਮਨ ਲੱਗਾ ਸੀ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਹਾਂਜੀ।
ਸੂਈ ਕਦੋਂ ਕੁ ਦੀ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ?
ਸੂਈ ਤੜਕੇ ਤਿੰਨ ਸਾਢੇ ਤਿੰਨ ਵਜੇ ਦੀ ਸੂਈ ਹੈ ਜੀ।
ਆਪਾਂ ਲਗਭਗ ਸਾਢੇ ਕੁ ਦਸ ਵਜੇ ਵੀਡੀਓ ਬਣਾ ਰਹੇ ਹਾਂ।
ਹਾਂਜੀ
ਠੀਕ ਹੈ, ਜੇਰ ਤਾਂ ਇੱਥੇ ਪਈ ਹੈ, ਸਾਰੀ ਕੰਪਲੀਟ ਪੈ ਗਈ ਸੀ।
ਹਾਂਜੀ ਹਾਂਜੀ।
ਅੱਛਾ, ਦੁੱਧ ਦਾ ਰਿਕਾਰਡ ਕੀ ਦੱਸਿਆ ਬਾਈ? ਬਾਈ ਤੋਂ ਪੁੱਛਿਆ ਹੋਣਾ ਤੁਸੀਂ
ਬਾਈ ਜੀ ਉਹਨਾਂ ਨੇ ਕਿਹਾ ਵੀ ਛੱਤੀ ਸਾਢੇ ਛੱਤੀ ਲੀਟਰ ਅਸੀਂ ਚੋਇਆ ਪਲੂਣ ਦਾ ਪਹਿਲੇ ਸੂਏ, ਮੈਂ ਚੋਇਆ ਨੀਗਾ।
ਪਹਿਲੇ ਸੂਏ ਦਾ। ਠੀਕ ਹੈ
ਹਾਂ, ਉਹਨਾਂ ਨੇ ਚੋਇਆ, ਉਹਦੇ ਨਾਲ ਲਿਆ ਜਾ ਮੁੰਡਾ ਡਾਕਟਰ ਆ ਗਿਆ ਜੱਗਾ, ਉਹ ਤੋਂ ਲਈ ਆਪਾਂ।
ਠੀਕ ਹੈ ਠੀਕ ਹੈ ਬਾਈ।
ਹਾਂਜੀ।
ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ, ਰੇਟ ਕੀ ਰੱਖਦੇ ਹੋ?
ਰੇਟ ਬਾਈ ਇੱਕ ਨੱਬੇ ਆ।
ਇੱਕ ਲੱਖ ਤੇ ਨੱਬੇ ਹਜ਼ਾਰ ਰੇਟ,
ਹਾਂ, ਤੇ ਜੇ ਕਿਸੇ ਨੇ ਵੱਛੀ ਛੱਡਣੀ ਹੋਵੇ ਤਾਂ ਪੰਦਰਾਂ ਹਜ਼ਾਰ ਚ ਆਪਾਂ ਵੱਛੀ ਵੀ ਰੱਖ ਲਾਂਗੇ, ਹੁਣ ਹੀ ਰੱਖ ਲਾਂਗੇ।
ਪੰਦਰਾਂ ਹਜ਼ਾਰ ਦੀ ਵੱਛੀ ਆਪਾਂ ਹੁਣ ਰੱਖ ਲਾਂਗੇ, ਤੇ ਵੈਸੇ ਰੇਟ ਇਹਦਾ ਗਾਂ ਦਾ ਜੇ ਸਮੇਤ ਵੱਛੀ ਕੋਈ ਲੈਂਦਾ ਤਾਂ ਇੱਕ ਨੱਬੇ।
ਹਾਂ ਹਾਂਜੀ ਹਾਂਜੀ, ਲੈਣ ਦੇਣ ਇੱਕ।
ਠੀਕ ਹੈ, ਸੋ ਦੋਸਤੋ ਰੇਟ ਇੱਕ ਲੱਖ ਤੇ ਨੱਬੇ ਹਜ਼ਾਰ।
ਹਾਂਜੀ
ਨਾਲ ਬੱਚਾ ਸੈਕਸਡ ਸੀਮਨ ਲੱਗਾ ਸੀ ਆਕਾਸ਼ਦੀਪ ਦਾ, ਬੈਫ ਕੰਪਨੀ ਵੱਲੋਂ ਸੀਮਨ ਜਿਹੜਾ ਆਉਂਦਾ, ਉਹਦੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਬਹੁਤ ਗਾਵਾਂ ਦੇਖੀ ਦੀਆਂ, ਕੁਦਰਤੀ ਹੈ ਵੀ ਇੰਨਾ ਸੋਹਣਾ ਵਜਨ ਤੇ ਨਾਲ ਜਿਹੜਾ ਫਿਕਸ ਹਵਾਨਾ, ਖੁੱਚਾਂ ਤੋਂ ਉੱਤੇ ਆ ਦੋਸਤੋ, ਤੇ ਅਗਾੜੀ ਦੇਖ ਲਓ ਕਿੱਥੋਂ ਸ਼ੁਰੂ ਹੁੰਦੀ ਹੈ। ਦੁੱਧ ਦਾ ਰਿਕਾਰਡ ਬੜਾ ਚੰਗਾ ਤੇ ਬਾਕੀ ਜਿਹੜੀ ਇਹਦੀ ਬਰੀਡ ਕੁਆਲਿਟੀ ਹੈ ਜਾਂ ਥਣ ਹਵਾਨਾ ਗਵਾਹੀ ਭਰਦਾ ਹੈ ਵੀ ਇਹਨੇ ਇੰਨਾ ਦੁੱਧ ਦਿੱਤਾ ਹੋਊਗਾ। ਫਿਰ ਵੀ ਜਿਹੜਾ ਭਰਾ ਖਰੀਦਣਾ ਚਾਹੂਗਾ ਉਹ ਆਪਦੀ ਸਮਝ ਵੀ ਲਾਊਗਾ ਵੀ ਉਹ ਕਿੰਨਾ ਕੁ ਦੁੱਧ ਇਹ ਤੋਂ ਚੋ ਸਕਦਾ। ਪੂਰਾ ਭਰਿਆ ਹਵਾਨਾ ਤੁਸੀਂ ਦੇਖ ਲਓ। ਹਾਲਾਂਕਿ ਜਿਹੜੀਆਂ ਗੱਲਾਂ ਬਾਤਾਂ ਪਹਿਲਾਂ ਆ ਕੇ ਬਾਈ ਨਾਲ ਹੋਈਆਂ ਸੀ ਤੇ ਕੁਛ ਦੁੱਧ ਇਹਦਾ ਚੋਤਾ ਸੀ, ਕਿਉਂਕਿ ਆਪਾਂ ਨੂੰ ਪਤਾ ਵੀ ਜਦੋਂ ਗਾਂ ਇੰਨਾ ਹਵਾਨਾ ਭਰ ਕੇ ਸੂੰਦੀ ਹੈ ਤੇ ਫਿਰ ਉਹਨੂੰ ਬਹਿਣਾ ਔਖਾ ਹੋ ਜਾਂਦਾ, ਤੇ ਜੇਰ ਪੈਣ ਵਾਸਤੇ ਜ਼ਰੂਰੀ ਹੈ ਵੀ ਗਾਂ ਬੈਠੇ ਫੇਰ ਹੀ ਜੇਰ ਪੈਣੀ ਹੁੰਦੀ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਬਿਊਟੀ ਜ਼ਰੂਰ ਦੇਖੋ ਤੁਸੀਂ, ਤੁਹਾਨੂੰ ਵੀ ਵਧੀਆ ਲੱਗੂਗਾ। ਤੇ ਜਿਹੜੇ ਭਰਾ ਚੰਗੀਆਂ ਗਾਵਾਂ ਰੱਖਦੇ ਆ, ਭਾਵੇਂ ਕਿਸੇ ਨੇ ਖਰੀਦਣੀ ਜਾਂ ਨਹੀਂ ਖਰੀਦਣੀ, ਪਰ ਤੁਹਾਨੂੰ ਪਸੰਦ ਜ਼ਰੂਰ ਆਊਗੀ ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ ਗਾਂ।
ਬੱਚੀ।
ਆਕਾਸ਼ਦੀਪ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ। ਹਵਾਨਾ ਗਾਂ ਦਾ ਦੇਖ ਲਓ। ਸੋ ਫੇਰ ਤੁਸੀਂ ਸਟਰਕਚਰ ਦੇਖੋ ਵੈੜ ਦਾ ਦੋਸਤੋ, ਤੁਹਾਨੂੰ ਵਧੀਆ ਲੱਗੂਗਾ ਇੱਕ ਸੋਹਣੀ ਵੈੜ ਜਿਹੜੀ ਉਹ ਦੇਖ ਕੇ। ਜਿਹੜੇ ਭਰਾ ਨੂੰ ਪਸੰਦ ਆਉਂਦੀ ਹੈ, ਇੱਕ ਨੱਬੇ ਰੇਟ ਹੈ, ਪੰਦਰਾਂ ਹਜ਼ਾਰ ਮੁੱਲ ਬਾਈ ਨੇ ਕਹਿਤਾ, ਪਰ ਇਹ ਵੀ ਆ ਵੀ ਏਡੀ ਸੋਹਣੀ ਗਾਂ ਦੀ ਵੱਛੀ, ਤੁਸੀਂ ਇਹ ਮੰਨ ਲਓ ਵੀ ਜਿੰਨੇ ਦੀ ਇਹ ਗਾਂ ਇਸ ਵਾਰ ਖਰੀਦੋਗੇ ਉਦੋਂ ਜ਼ਿਆਦਾ ਰਕਮ ਦੇ ਵਿੱਚ ਹੀ ਵੱਛੀ ਗਾਂ ਨੂੰ ਤਿਆਰ ਹੋਣੀ ਹੈ, ਕਿਉਂਕਿ ਕੀਮਤਾਂ ਗਾਵਾਂ ਦੀਆਂ ਵਧ ਰਹੀਆਂ, ਕੀਮਤਾਂ ਘਟਦੀਆਂ ਨਹੀਂ ਹੁੰਦੀਆਂ ਚੀਜ਼ਾਂ ਦੀਆਂ ਛੇਤੀ ਕਿਤੇ। ਸੋ ਫੇਰ ਦੇਖੋ ਦੋਸਤੋ ਸਟਰਕਚਰ, ਤਾਜੀ ਸੂਈ ਵੀ ਗਾਂ, ਥੋੜਾ ਜਿਹਾ ਤਾਜ਼ਾ ਸੂਆ ਪਸ਼ੂ ਘਬਰਾ ਜਾਂਦਾ ਜਦੋਂ ਜ਼ਿਆਦਾ ਜਾਣੇ ਕੋਈ ਵੀ ਪਸ਼ੂ ਦੇ ਕੋਲ ਆਉਂਦੇ। ਇੱਕ ਸੂਈ ਤਾਜੀ ਹੈ, ਵੈਸੇ ਬੜਾ ਸੋਹਣਾ ਸਟਰਕਚਰ ਹੈ ਦੋਸਤੋ ਵੈੜ ਦਾ, ਹਵਾਨੇ ਦੀ ਬਣਾਵਟ ਦੇਖੋ। ਇੱਕ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਦੋਸਤੋ ਬਾਈ ਨੇ ਰੱਖੀ ਹੈ। ਸੋ ਦੋਸਤੋ, ਇੱਕ ਹੀ ਨਗ ਸੀ ਇਸ ਵੀਡੀਓ ਦਾ, ਪਰ ਬਹੁਤ ਸੋਹਣੀ ਗਾਂ ਤੁਹਾਨੂੰ ਦਿਖਾਈ ਹੈ, ਆਸ ਆ ਤੁਹਾਨੂੰ ਪਸੰਦ ਵੀ ਆਊਗੀ। ਜਿਹੜਾ ਭਰਾ ਇਹਨੂੰ ਵਧੀਆ ਸਮਝਦਾ, ਜਿਹਨੂੰ ਇਹ ਲੱਗਦਾ ਵੀ ਇਹ ਗਾਂ ਫਾਇਦੇਮੰਦ ਹੈ, ਬਰੀਡ ਕੁਆਲਿਟੀ ਪਲੱਸ ਨਾਲ ਬੱਚੇ ਦੇ ਜਿਹੜੀ ਤੁਸੀਂ ਕਦਰ ਨੂੰ ਪਾਓਗੇ, ਮਤਲਬ ਇਹ ਸਮਝਦੇ ਹੋ ਵੀ ਚੰਗੀ ਗਾਂ ਨਾਲ ਬੱਚਾ ਵੀ ਵੱਛੀ ਹੈ, ਤਾਂ ਉਹਦੇ ਹਿਸਾਬ ਤੇ ਜੇ ਰੇਟ ਜੱਚਦਾ ਤਾਂ ਸੰਪਰਕ ਕਰ ਲਿਓ ਜੀ। ਬਾਕੀ ਆ ਕੇ ਦੇਖੋਗੇ ਤਾਂ ਦਿਲ ਨੂੰ ਲੱਗੂਗੀ ਗਾਂ, ਕਿਉਂਕਿ ਕਦੇ ਕਦੇ ਇਦਾਂ ਦਾ ਰੰਗ ਰੂਪ, ਇਦਾਂ ਦਾ ਢਾਂਚਾ ਜਿਹਦੇ 'ਚ ਸਾਰੇ ਗੁਣ ਜੇ ਦਿਸਣ, ਉਹ ਪਸ਼ੂ ਕਦੇ ਕਦੇ ਨਿਕਲਦਾ ਸਬੱਬੀ। ਤੇ ਅੱਜ ਤੁਹਾਨੂੰ ਇੱਕ ਸੋਹਣੀ ਵੈੜ ਦਿਖਾਈ ਹੈ। ਧੰਨਵਾਦ।